ਨਾਲ ਹੀ ਇੱਕ ਤਕਰੀਬਨ ਇਸ ਦੀਨਾਨਗਰ ਏਰੀਆ ਵਿੱਚ ਮੰਦਰਾਂ ਵਿੱਚ ਪਿਛੇ ਦਰਮਿਆਨ ਕੋਈ ਚੋਰੀਆਂ ਹੋਈਆਂ ਸੀ। ਸੋ ਮਿਤੀ ਪੰਦਰਾਂ ਨੌ ਦੋ ਹਜ਼ਾਰ ਚੌਵੀ ਨੂੰ ਦਰਮਿਆਨੀ ਰਾਤ ਨੂੰ ਪਿੰਡ ਸਿੱਧਪੁਰ, ਪਿੰਡ ਬਿਆਨਪੁਰ ਦੇ ਮੰਦਰਾਂ ਵਿੱਚੋਂ ਕੁਝ ਪੈਸੇ ਤੇ ਸੋਨੇ ਦੀ ਨੱਥ ਚੋਰੀ ਹੋਈ ਸੀ। ਇਹ ਲਵ ਕੁਮਾਰ ਵਾਸੀ ਬਿਆਨਪੁਰ ਦੇ ਬਿਆਨਾਂ ਤੇ ਮੁਕੱਦਮਾ ਦਰਜ ਹੋਇਆ ਸੀ। ਇਸੇ ਦੌਰਾਨ ਹੀ ਇੱਕ ਮੁਰਗੀ ਖਾਨੇ ਤੋਂ ਮੋਟਰਸਾਈਕਲ ਨੰਬਰ ਪੀ ਬੀ ਅਠਵੰਜਾ ਛਿਆਸੀ ਅਠੱਤਰ ਪਲੈਟੀਨਾ, ਇਹ ਵੀ ਕਿਸੇ ਨਾਮਲੂਮ ਵਿਅਕਤੀ ਵੱਲੋਂ ਚੋਰੀ ਕੀਤਾ ਗਿਆ ਸੀ, ਜਿਸ ਤੇ ਆਧਾਰ ਤੇ ਮੁਕੱਦਮਾ ਨੰਬਰ ਇੱਕ ਸੌ ਪੈਂਤੀ ਸੋਲਾਂ ਨੌ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਸਬ ਸੈਕਸ਼ਨ ਚਾਰ ਤਿੰਨ ਸੌ ਪੰਜ ਭਾਰਤੀ ਨਿਆਂਇਕ ਸੰਹਿਤਾ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ। ਸੋ ਐਸਐਚਓ ਦੀਨਾਨਗਰ ਨੇ ਇਸ ਚੀਜ਼ ਦੀ ਥੋੜਾ ਇਹਦੇ ਦੌਰਾਨ ਡੂੰਘਾਈ ਨਾਲ ਤਫਤੀਸ਼ ਕਰਨ ਤੇ ਜਿਹੜਾ ਹੈਗਾ ਇੱਕ ਮੁਕੱਦਮਾ ਅਹ, ਦੋਸ਼ੀ ਰਕੇਸ਼ ਕੁਮਾਰ ਉਰਫ ਦਾਨਾ ਪੁੱਤਰ ਥੁੜੂ ਰਾਮ ਵਾਸੀ ਹੈਬੋਵਾਲ, ਥਾਣਾ ਸਦਰ ਪਠਾਨਕੋਟ, ਇਹ ਬੰਦਾ ਆਇਡੈਂਟੀਫਾਈ ਹੋਇਆ ਸੀਗਾ। ਇਹ ਚ ਨਾਮਜ਼ਦ ਕੀਤਾ ਇਹਨੂੰ। ਇਹ ਬੰਦੇ ਨੂੰ ਗ੍ਰਿਫਤਾਰ ਕੀਤਾ ਮਿਤੀ ਸੋਲਾਂ ਨੌ ਚੌਵੀ ਨੂੰ। ਇਹਦੇ ਨਾਲ ਸਖਤੀ ਨਾਲ ਪੁੱਛਗਿੱਛ ਕਰਨ ਤੇ ਇਹਦੇ ਕੋਲੋਂ ਦੋ ਮੋਟਰਸਾਈਕਲ ਪ- ਅਹ ਦੋ ਮੋਟਰਸਾਈਕਲ ਜਿਹੜੇ ਹੈਗੇ ਨੇ ਬਿਨਾਂ ਨੰਬਰ ਤੋਂ ਇਹ ਬਰਾਮਦ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਨੰਬਰ ਜਿਹੜਾ ਹੈਗਾ ਜਿਹੜਾ ਮੋਟਰਸਾਈਕਲ ਚੋਰੀ ਹੋਇਆ ਸੀਗਾ ਪੀ ਬੀ ਅਠਵੰਜਾ ਐਫ ਛਿਆਸੀ ਅਠੱਤਰ, ਤੇ ਜਿਹੜੀ ਉਹ ਗੋਲਡ ਸੋਨਾ ਚੋਰੀ ਹੋਇਆ ਸੀਗਾ ਉਹ ਆਇਡੈਂਟੀਫਾਈ ਹੋਏ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ।
ਇਹਨਾਂ ਦਾ ਸਰ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਇਸ ਵਿੱਚ?
ਇਹ ਹੁਣ ਅਰੈਸਟ ਕੀਤੇ ਨੇ, ਅਸੀਂ ਜਾ ਕੇ ਫਰਦਰ ਰਿਮਾਂਡ ਲਵਾਂਗੇ, ਫਰਦਰ ਕੋਸ਼ਿਸ਼ ਕਰਾਂਗੇ, ਫਰਦਰ ਲੈ ਕੇ ਆਵਾਂਗੇ।
ਲੱਗਦਾ ਕਿ ਇਸ ਤੋਂ ਹੋਰ ਵੀ ਜਿਹੜੀ ਆ ਮਾਮਲੇ ਤੋਂ ਜਿਹੜੀ ਆ ਸਾਹਮਣੇ ਹੈਗੀ ਚੋਰੀ ਦੀਆਂ ਵਾਰਦਾਤਾਂ ਆਸ-ਪਾਸ ਹੋ।
ਹਾਂ, ਨਹੀਂ, ਬਿਲਕੁਲ ਬਿਲਕੁਲ, ਇਹਨਾਂ ਰਿਮਾਂਡ ਲੈ ਕੇ ਹੋਰ ਵੀ ਫਰਦਰ ਜਿਹਨੇ ਚੋਰੀ ਕੀਤੀਆਂ ਨੇ, ਜਿਹੜੇ ਹੋਰ ਵੀ ਇਨਵੋਲਵ ਨੇ, ਉਹਨਾਂ ਦਾ ਪਤਾ ਕਰਾਵਾਂਗੇ ਅਸੀਂ।